ਸੱਚੀ ਗੱਲ ਦੀ ਸਾਰਿਆਂ ਨੂੰ ਆਈ ਡੋਨਟ نو ਵਾਈ ਸਾਡੇ ਜੋ ਚੀਫ ਮਿਨਿਸਟਰ ਸਾਹਿਬ ਨੇ ਭਗਵੰਤ ਮਾਨ ਜੀ ਇਹਨਾਂ ਦੀ ਸਿਹਤ ਨੂੰ ਲੈ ਕੇ ਸਾਰੇ ਮਾਮਲੇ ਬੜੇ ਗੁਪਤ ਰੱਖੇ ਜਾਂਦੇ ਔਰ ਮੈਂ ਦੋ ਤਿੰਨ ਦਿਨ ਪਹਿਲਾਂ ਇੱਕ ਇਥੇ ਬੋਲਦੇ ਆ ਕਹਿ ਵੀ ਰੇ ਸੀ ਕਿ ਮਜੀਠੀਆ ਮੇਰੇ ਬਾਰੇ ਤਾਂ ਬਾਰ ਬਾਰ ਬੁਲੇਟਿਨ ਜਾਰੀ ਕਰਦਾ ਦੂਜੀ ਵਾਰ ਹੀ ਨਹੀਂ ਕਰਦਾ ਚਲੋ ਇਹਨਾਂ ਦੀ ਪਤਾ ਨਹੀਂ ਕਿਸ ਸੋਚ ਨਾਲ ਇਹ ਗੱਲ ਕਹਿ ਰਹੇ ਸੀ ਆਈ ਵਿਸ਼ ਹਿਮ ਵੈਲ ਮੈਂ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਨੇ ਤੰਦਰੁਸਤ ਚਾਹੀਦੇ ਆ ਉਹਨਾਂ ਦੀ ਅਧਮਾਕੀ ਤੌਰ ਤੇ ਸਰੀਰਕ ਤੌਰ ਤੇ ਹਰ ਤਰੀਕੇ ਨਾਲ ਕਿਉਂਕਿ ਪੰਜਾਬ ਦੀ ਬਾਰਡਰ ਸਟੇਟ ਦੀ ਜ਼ਿੰਮੇਵਾਰੀ ਉਹਨਾਂ ਤੇ ਹੈ ਔਰ ਕਿਉਂਕਿ ਇਸ ਖਬਰ ਨੂੰ ਫੇਰ ਦਬਾਇਆ ਜਾ ਰਿਹਾ ਲੋਕਾਂ ਕੋਲੋਂ ਸੱਚ ਲਿਆਉਣ ਤੋਂ ਲੁਕੋਇਆ ਜਾ ਰਿਹਾ ਅੱਜ ਮੈਨੂੰ ਪਤਾ ਲੱਗਿਆ ਕਿ ਸਵੇਰ ਦੇ 6:30 7 ਵਜੇ ਦੇ ਫੇਰ ਉਹੀ ਪ੍ਰੋਬਲਮ ਦੇ ਸ਼ਿਕਾਰ ਹੋਇਆ ਜਦ ਇਹ ਵੱਧ ਸ਼ਰਾਬ ਪੀ ਲੈਂਦੇ ਆ ਔਰ ਕਾਫੀ ਸਿਹਤ ਤੇ ਵਿਗਾੜ ਆਇਆ ਹਾਲਾਤ ਇਹ ਬਣ ਗਏ ਕਿ ਇਹਨਾਂ ਦੇ ਸੀਨੀਅਰ ਪੁਲਿਸ ਅਫਸਰ ਪੀਜੀਆਈ ਤੋਂ ਸਪੈਸ਼ਲਿਸਟ ਵੀ ਲਿਆਉਣੇ ਪਏ ਫਿਰ ਕੋਈ ਹਾਰਟ ਦਾ ਸਪੈਸ਼ਲਿਸਟ ਔਰ ਲਿਵਰ ਦੇ ਸਪੈਸ਼ਲਿਸਟ ਵੀ ਆਏ ਆ ਔਰ ਦੋ ਐਂਬੂਲੈਂਸ ਵੀ ਸਟੇਸ਼ਨ ਨੇ ਕਿ ਸ਼ਾਇਦ ਇਹਨਾਂ ਨੂੰ ਪੀਜੀਆਈ ਸ਼ਿਫਟ ਕਰਨਾ ਪਊਗਾ ਸੋ ਮੈਂ ਨਾਟ ਕਿ ਮੈਂ ਇਸ ਮਸਲੇ ਨੂੰ ਪੋਲਿਟਿਸੀਸਾਈਜ਼ ਕਰ ਰਿਹਾ ਆਈ ਵਿਸ਼ ਹਿਮ ਵੈਲ ਗੁਰੂ ਕਿਰਪਾ ਕਰਨ ਇਹਨਾਂ ਨੂੰ ਸਿਹਤ ਜਾਬਤਾਬ ਦੇਣ ਇਹ ਤੰਦਰੁਸਤ ਹੋਣ ਮਗਰ ਮੈਂ ਨਾਲ ਦੀ ਨਾਲ ਚੀਫ ਸੈਕਟਰੀ ਸਾਹਿਬ ਨੂੰ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਲੈਟਸ ਨਾਟ ਹਾਈਡ ਦਾ ਫੈਕਟਸ ਆਫ ਦਾ ਚੀਫ ਮਿਨਿਸਟਰ ਇਹ ਪਬਲਿਕ ਅਫਸਰ ਚ ਬੈਠੇ ਆ ਜ਼ਿੰਮੇਵਾਰੀ ਹੈ ਇਲੈਕਸ਼ਨ ਚੱਲ ਰਹੀ ਹੈ ਇਲੈਕਸ਼ਨ ਕੈਂਪੇਨ ਤੋਂ ਹੁਣ ਮਿਸਿੰਗ ਨੇ ਔਰ ਜੋ ਸਿਹਤ ਦੇ ਹਾਲਾਤ ਦੱਸੇ ਜਾਂਦੇ ਮੈਨੂੰ ਨਹੀਂ ਲੱਗਦਾ 19 ਤਰੀਕ ਤੱਕ ਉਹਨੇ ਕੈਂਪੇਨ ਕਰ ਪਾਉਣਗੇ ਸੋ ਵਾਈ ਇਜ਼ ਥਿਸ ਥਿੰਗ ਬੀਇੰਗ ਕੈਪਟ ਸੀਕ੍ਰੇਟ ਬਿਕੋਜ਼ ਪਹਿਲਾਂ ਵੀ ਇਹ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਸੀ ਮੁੜ ਕੇ ਉਸ ਗੱਲ ਦੀ ਪੁਸ਼ਟੀ ਵੀ ਹੋਈ ਜਦ ਇਹ ਅਪੋਲੋ ਦਾਖਲ ਹੁੰਦੇ ਰਹੇ ਜਾਂ ਫੋਰਟਿਸ ਦਾਖਲ ਹੁੰਦੇ ਰਹੇ ਸੋ ਮੇਰਾ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮਕਸਦ ਇਹ ਸੀ ਕਿ ਮੇਰੇ ਜੋ ਸੂਤਰ ਨੇ ਦੱਸਦੇ ਆ ਕਿ ਇਸ ਤਰ੍ਹਾਂ ਸਿਹਤ ਕਾਫੀ ਨਾਜ਼ੁਕ ਹੈ ਵਿਗੜੀ ਹੋਈ ਹੈ ਔਰ ਕਾਰਨ ਸ਼ਰਾਬ ਵੀ ਦੱਸੀ ਜਾ ਰਹੀ ਹੈ ਐਂਡ ਵੀ ਆਲ نو ਕਿ ਕ੍ਰੋਨਿਕ ਪ੍ਰੋਬਲਮ ਹੈ ਲਿਵਰ ਦੀ ਤੇ ਹੋਰ ਔਰ ਉਹਦਾ ਜਦ ਪਾਣੀ ਭਰ ਜਾਂਦਾ ਲੰਗ ਚ ਤੇ ਹਾਰਟ ਨੂੰ ਵੀ ਇਫੈਕਟ ਕਰਦਾ ਸੋ ਆਈ ਅਗੇਨ विश हिम वेल ਬਟ ਮੈਂ ਆਲ ਵੀ ਚਾਹੂੰਗਾ ਕਿ ਕੀਪ ਇਟ ਟਰਾਂਸਪੇਰੈਂਟ Let everybody know the truth and so that ਜੋ ਇਹਨਾਂ ਦੇ ਵੋਟਰ ਸਪੋਰਟਰ ਨੇ ਪਰਿਵਾਰ ਹੈ ਉਹ ਇਹਨਾਂ ਦੀ ਸਿਹਤ ਜਾਂਚ ਲਈ ਅਸੀਂ ਸਾਰੇ ਅਰਦਾਸ ਬੇਨਤੀ ਵੀ ਕਰਦੇ ਆ ਕਿ ਛੇਤੀ ਤੰਦਰੁਸਤ ਹੋਣ ਔਰ ਇਸ ਗੱਲ ਦੇ ਬਾਰੇ ਲੋਕਾਂ ਦਾ ਕੋਈ ਫਾਇਦਾ ਨਹੀਂ ਹੈ ਲੈਟ ਪੀਪਲ ਨੋ ਦਾ ਟਰੂਥ ਐਂਡ ਲੈਟ ਹਿਮ ਗੈਟ ਆਈ ਵਿਸ਼ ਹਿਮ ਵੈਲ ਥੈਂਕ ਯੂ ਬਹੁਤ ਬਹੁਤ ਧੰਨਵਾਦ